ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel kabaddi star ਸੱਤ ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ CALGARY kabaddi cup ਤੇ ਕਿਹੜਾ ਪਲੇਅਰ ਕਿਸ ਟੀਮ ਵੱਲੋਂ ਖੇਡੇਗਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇਈ ਜੂਨ ਨੂੰ CALGARY ਵਿੱਚ ਵੱਡਾ ਕਬੱਡੀ ਕੱਪ ਕਰਵਾਇਆ ਜਾਵੇਗਾ, ਜਿੱਥੇ ਯੂਨਾਈਟਿਡ ਕਬੱਡੀ ਫੈਡਰੇਸ਼ਨ ਆਫ ਵੈਨਕੂਵਰ ਦੇ ਮੈਚ ਕਰਵਾਏ ਜਾਣਗੇ। ਇਸ ਕਬੱਡੀ ਕੱਪ ਤੇ ਛੇ ਟੀਮਾਂ ਖੇਡਣਗੀਆਂ। ਸਰੀ ਸੁਪਰਸਟਾਰ ਕਾਮਾਗਾਟਾ ਮਾਰੂ ਕਬੱਡੀ ਕਲੱਬ ਲਈ ਜੋ ਪਲੇਅਰ ਖੇਡਣਗੇ: ਭੂਰੀ ਬੂਲੇ ਨੰਗਲ, ਮਨ ਸਿੰਘ ਦਿੜਬਾ, ਲੱਡਾ ਬੱਲਪੁਰ, ਦੀਨੂ ਜਵਾਰਾ, ਅੰਮ੍ਰਿਤ ਔਲਖ, ਸੰਨੀ ਆਦਮਵਾਲਾ, ਜਿੱਤਾ ਤਲਵੰਡੀ ਚੌਧਰੀਆਂ, ਇੰਦਰ ਤਲਵੰਡੀ ਰਾਏ, ਕਮਲ ਟਿੱਬਾ, ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਵੈਨਕੂਵਰ ਲਈ ਜੋ ਪਲੇਅਰ ਖੇਡਣਗੇ: ਸੁਲਤਾਨ ਸ਼ਮਸ਼ਪੁਰ, ਕਮਲ ਨਵਾਂ ਪਿੰਡ, ਪਾਲੀ ਫਤਿਹਗੜ੍ਹ ਛੰਨਾ, ਦੀਪਕ ਕਾਸ਼ੀਪੁਰ, ਅੰਮ੍ਰਿਤ ਫਤਿਹਗੜ੍ਹ ਛੰਨਾ, ਅਬਦੁੱਲਾ ਰਾਜਪੂਤ, ਪ੍ਰਵੀਨ ਮਿਰਜ਼ਾਪੁਰ, ਯਾਦ ਕੋਟਲੀ। ਇਹਨਾਂ ਪਲੇਅਰਾਂ ਤੋਂ ਇਲਾਵਾ ਹੋਰ ਵੀ ਕਈ ਪਲੇਅਰ ਇਸ ਟੀਮ ਵਿੱਚ ਖੇਡਣਗੇ। ਰਾਜਵੀਰ ਰਾਜੂ ਐਂਡ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਲਈ ਜੋ ਪਲੇਅਰ ਖੇਡਣਗੇ: ਬੰਟੀ ਟਿੱਬਾ, ਪਿਸਟਲ ਪਿੰਡਰ, ਨਿੱਕਾ ਨਦੌਰ, ਭਲਵਾਨ ਗੱਦੋਵਾਲ, ਗੱਜਣ ਡੇਰਾ ਬਾਬਾ ਨਾਨਕ, ਜੀਵਨ ਮਾਣੂਕੇ, ਅਜੀਮ ਮੁਹੰਮਦ, ਪਿੰਦੂ ਸੀਚੇਵਾਲ, ਵਾਹਿਗੁਰੂ ਸੀਚੇਵਾਲ, ਲਵਲੀ ਮਹਿਮਦਵਾਲ, ਬੁੱਗਾ ਮੱਲੀਆਂ, ਸੱਤੂ ਖਡੂਰ ਸਾਹਿਬ ਤੇ ਪੰਮਾ ਮੋਹਾਲੀ, ਇਹ ਪਲੇਅਰ ਇਸ ਟੀਮ ਲਈ ਖੇਡਣਗੇ। ਰਿਚਮੰਡ ਕਬੱਡੀ ਕਲੱਬ ਲਈ ਜੋ ਪਲੇਅਰ ਖੇਡਣਗੇ: ਅਰਸ਼ ਚੋਲਾ ਸਾਹਿਬ, ਖਾਨ ਬੱਦੋਵਾਲ, ਲੱਭਾ ਦੋਦਰ, ਕੱਦੂ ਰਸੂਲਪੁਰ, ਅਲੀ ਅਜਾਨ, ਗੁਰਪ੍ਰੀਤ ਬੁਰਜਹਰੀ, ਪਰਮ ਕਾਲੋਕੇ, ਬਚਿੱਤਰ ਤਾਸ਼ਪੁਰ, ਗੁਰਪ੍ਰੀਤ ਬਰੇਵਾਲਾ। ਸ਼ੇਰੇ ਪੰਜਾਬ ਕਬੱਡੀ ਕਲੱਬ ਲਈ ਜੋ ਪਲੇਅਰ ਖੇਡਣਗੇ: ਰਿੰਕੂ ਧਨਾਸ, ਪ੍ਰਦਿਉਮਨ ਟੰਡੋਲੀ, ਦਿਲਪ੍ਰੀਤ ਬੁਰਜਹਰੀ, ਬੱਬੂ ਬਟਾਲਾ, ਢੋਲਕੀ ਕਾਲੇ ਸੰਘਿਆ, ਕਮਲੀ ਡੇਰਾ ਬਾਬਾ ਨਾਨਕ, ਸੁਨੀਲ ਹਰਿਆਣਾ, ਸੁੱਖਾ ਔਲਖ। ਇਹਨਾਂ ਪਲੇਅਰਾਂ ਤੋਂ ਇਲਾਵਾ ਹੋਰ ਵੀ ਸੁਪਰਸਟਾਰ ਪਲੇਅਰ ਇਸ ਕਬੱਡੀ ਕੱਪ ਤੇ ਖੇਡਣਗੇ। ਇਸ ਕਬੱਡੀ ਕੱਪ ਦਾ ਲਾਈਵ ਬੀਸੀ ਕਬੱਡੀ ਲਾਈਵ ਤੇ ਸਾਂਝ ਸਪੋਰਟਸ ਕਬੱਡੀ ਲਾਈਵ YouTube channel ਤੇ ਚੱਲੇਗਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਕਬੱਡੀ ਦੀ ਹੋਰ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।